ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਲੰਬੀ ਦੇ ਇੱਕ ਪਿੰਡ ਸਿੰਘੇਵਾਲਾ ਦੇ ਵਿੱਚ ਇੱਕ ਪਟਾਕਾ factory 'ਚ ਧਮਾਕਾ ਹੋਇਆ ਤੇ ਇਸ ਧਮਾਕੇ ਤੋਂ ਬਾਅਦ ਉੱਥੇ ਮੌਜੂਦ ਕਈ ਮਜ਼ਦੂਰ ਜ਼ਖਮੀ ਹੋ ਗਏ ਤੇ 5 ਮਜ਼ਦੂਰਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਜ਼ਖਮੀਆਂ ਨੂੰ ਬਠਿੰਡਾ ਦੇ ਏਮਜ਼ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਹੁਣ ਇਸ ਹਾਦਸੇ ਤੋਂ ਬਾਅਦ ਹਲਕਾ ਲੰਬੀ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਹਾਦਸੇ ਵਿੱਚ ਮਾਰੇ ਗਏ ਮ੍ਰਿਤਕਾਂ ਦੇ ਪਰਿਵਾਰ ਨੂੰ 2-2 ਲੱਖ ਰੁਪਏ ਦੀ ਆਰਥਿਕ ਸਹਾਇਤਾ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਏਗੀ ਤੇ ਨਾਲ ਹੀ ਇਸ ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਮੁਫਤ ਕਰਵਾਇਆ ਜਾਏਗਾ।
factory ਸੀ ਉੱਥੇ, ਉਹ ਮੇਰਾ ਖਿਆਲ ਬਿਜਲੀ ਦੀ ਤਾਰ ਦਾ ਕੋਈ, ਜਿਵੇਂ ਸੁਣਿਆ ਜਦੋਂ ਹਨੇਰੀ ਨੂਰੀ ਆਈ ਉਸ ਵੇਲੇ ਕਰੰਟ ਸ਼ਾਰਟ ਹੋ ਗਿਆ ਜਾਂ ਉੱਧਰ ਨੂੰ ਅੱਗ ਉੱਗ ਪੈ ਗਈ, ਉਹਦੇ ਕਰਕੇ ਵੱਡਾ ਨੁਕਸਾਨ ਹੋਇਆ, ਜਿਹਦੇ ਨਾਲ 5 ਤਾਂ ਮੌਤਾਂ ਹੀ ਹੋ ਗਈਆਂ ਉੱਥੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ, ਅਤੇ ਜਿਹਦੇ 'ਚੋਂ 19 ਕੁ ਜ਼ਖਮੀ ਹੋਏ ਆ, ਜਿਹਦੇ 'ਚ 13 ਬਾਦਲ ਜਿਹੜਾ ਸਰਕਾਰੀ ਹਸਪਤਾਲ ਉਹਦੇ ਵਿੱਚ ਦਾਖਲ ਕਰਵਾਏ ਗਏ ਆ। ਉਹਨਾਂ ਦੇ ਹਾਲਾਤ ਠੀਕ ਨੇ, ਥੋੜ੍ਹੀਆਂ ਮੋਟੀਆਂ ਜਿਹੜੀਆਂ ਚੋਟਾਂ ਸੱਟਾਂ ਸਨ ਉਹਨਾਂ ਦਾ ਇਲਾਜ ਕਰਕੇ ਉੱਥੇ ਉਹਨਾਂ ਨੂੰ ਸਾਰਾ ਸਰਕਾਰੀ ਖਰਚਾ ਜੋ ਵੀ ਲੋੜ ਪਊਗੀ ਸਰਕਾਰ ਦੇਊਗੀ। ਉਸ ਤੋਂ ਬਾਅਦ ਜਿਹੜੇ 6 ਬੰਦੇ ਏਮਜ਼ ਵਿੱਚ ਦਾਖਲ ਕਰਾਏ ਗਏ ਆ, ਉਹਨਾਂ ਦਾ ਵੀ ਜੋ ਗੌਰਮੈਂਟ ਵੱਲੋਂ ਜੋ ਉਹਨਾਂ 'ਤੇ ਇਲਾਜ 'ਤੇ ਲੋੜ ਪਊਗੀ ਸਾਰਾ ਖਰਚਾ ਗੌਰਮੈਂਟ ਦੇਊਗੀ। ਔਰ ਜਿਹੜੇ ਇਹ ਇਸ ਸੰਸਾਰ ਤੋਂ ਚਲੇ ਗਏ ਆ ਉਹਨਾਂ ਨੂੰ 2-2 ਲੱਖ ਰੁਪਈਆ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਊਗਾ। ਤੇ ਸਾਰਿਆਂ ਲਈ ਬਹੁਤ ਮੰਦਭਾਗਾ ਹੈ, ਕਿਉਂਕਿ ਜਾਨ ਮਸਾਂ ਹੀ ਇਸ ਸੰਸਾਰ ਵਿੱਚ ਕਿਸੇ ਇਨਸਾਨ ਨੂੰ ਮਿਲਦੀ ਹੈ ਜੋ ਇਸ ਤਰ੍ਹਾਂ ਬੇਆਈ, ਬੇਵਕਤ ਔਰ ਦੁਖਦਾਈ ਮੌਤ ਹੋ ਜਾਏ ਤਾਂ ਸਾਰਿਆਂ ਲਈ ਬੜਾ ਮੰਦਭਾਗਾ ਹੁੰਦਾ। ਉਹਨਾਂ ਪਰਿਵਾਰਾਂ ਨਾਲ ਵੀ ਮੈਂ ਹਮਦਰਦੀ ਪ੍ਰਗਟ ਕਰਦਾ ਔਰ ਜੋ ਜੋ ਲੋੜ ਜਿਵੇਂ ਜਿਵੇਂ ਸਰਕਾਰ ਦੀ ਹੋਈ ਉਹਨਾਂ ਨੂੰ ਸਦਾ ਲਈ ਅਸੀਂ ਸਹਾਇਤਾ ਦੇਵਾਂਗੇ।
Bureau report, Jagbani TV.